ਤਲ ਗੁਰ ਸੇਵੀਐ ਤਹਨ ਸਹਜ ਸੁਪਾਈ ਦਰਸਨ ਪਰਸਿਐ ਗੁਰੂ ਕੇ ਜਨਮ ਮਰਨ ਦੁਖ ਹੋਐ ਸਤਿ ਸਤਖ ਸੰਮਦੀ ਨੂਰੇ ਅਰਸਾ ਕਰਸਾ तोदिठे सच्चे पात सहा मल जनम जनम दी सजन सच्चा पात साह सिर साहांद जिस पास बैठे आ सोही है सबना दावे सज्जन सच्चा साहु सहो जिस पास बैठे आ सोही है सबनादा वे सा सतना ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ ਪਹਿਲਾ िनी सतगुर सेवा प्यारे तिन के सारे तेन ठाकना प्यारे, प्या रासन हरे जिनी सतगुर सेवा प्यारे तेन के साथ तरे, ठाकना पाय प्यामृतसन हरे बूडे पारे पा बिना प्ये तारे नदर करे ਏ ਤੂੰ ਹੈ ਸਲਾਹਣਾ ਪਿਆਰੇ ਪੀ ਤੇਰੀ ਸਲਾਹਾ ਬੇਨ ਬੋਹਸ ਪ ਡੂਬੀਐ ਪਿਆਰੇ ਕੰਦੀ ਪਾਏ ਕਾਹਾ ਸਹਲਾਹੀ ਸਹਲਾਹਣ ਪਿਆਰੇ ਦੂਜਾ ਆਵਰ ਨਾ ਕੋ ਹੋਏ ਮੇਰੇ ਪ੍ਰਵ ਸਹਲਾਹਣ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਜਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲਤ ਤਤ ਵਿਲੋਇ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸਚਾਨੀ ਸਾਣ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੇ ਹੁਕਮੋਂ ਪਛਾਣ ਗੁਰਬੇਨ ਹੁਕਮਨ ਬੂਝਿਆ ਪਿਆਰੇ ਸਾਚੇ ਸਾਚਾ ਤਾਣ ਹੁਕਮੇ ਅੰਦਰ ਨਿਮਿਆ ਪਿਆਰੀ ਹੁਕਮੇ ਉਦਰ ਮਜਾਰ ਹੁਕਮੇ ਅੰਦਰ ਜਮਿਆ ਪਿਆਰੀ ਉਦੋ ਸਿਰ ਕੈ ਭਾਰ ਗੁਰਮੁਖ ਧਰਗ ਜਾਣੀਏ ਪਿਆਰੇ ਚੱਲ ਕਾਰਜ ਸਾਰ ਹੁਕਮ ਅੰਦਰ ਆਇਆ ਪਿਆਰੇ ਹੁਕਮੇ ਜਾਦ ਹੋ ਜਾਏ ਹੁਕਮੇ ਬਨ ਚਲਾਈਏ ਪਿਆਰੀ ਮਨਮੁਖ ਲਹਿ ਸਜਾਈ ਹੁਕਮੇ ਸਬਦ ਪੁਸ਼ਾਣੀਏ ਪਿਆਰੀ ਦਰਗਹ ਪੈਦਾ ਜਾਏ ਹੁਕਮੇ ਗਣਤ ਗਣਾਈਏ ਪਿਆਰੇ ਹੁਕਮੇ ਹੋ ਮੈਂ ਦੋਈ ਹੁਕਮੇ ਭਵ ਭਵਾਈਏ ਪਿਆਰੇ ਅਬ ਗਣ ਮੁਠੀ ਰੋ हुक्म सै शाका प्यारे सच मिले बड़े आई हो आखणा आखिए प्यारे क्या सुनिए सच ना ਸੋ ਸਹਲਾ ਹਿਆ ਪਿਆਰੇ ਹਾ ਤਨ ਬਲੇ ਹਾਰੇ ਜਾ ਨਾ ਮਿਲ ਸੰਤੋਖੀਆ ਪਿਆਰੇ ਨਦਰੀ ਮੇਲ ਮਿਲਾ ਕਾਇਆ ਕਾਗਦ ਜੇ ਥੀਐ ਪਿਆਰੇ ਮਨ ਮਸਵਾਣੀ ਧਾਰਾ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰਾ ਤਨ ਲੇਖਾਰੀ ਨਾਨਕਾ ਪਿਆਰੀ ਸੱਚ ਲਿਖੇ ਉਰਤਾਰ ਕਾਇਆ ਕਾਗਦ ਜੇ ਥੀਏ ਪਿਆਰੀ ਮਨ ਅਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਤਨ ਲੇਖਾਰੀ ਨਾਨਕਾ ਪਿਆਰੀ ਸੱਚ ਲਿਖੇ ਉਰਤਾਰ ਕਾ ਖਾਨਸਾ ਵਾਹੇ ਗੁਰੂ ਜੀ ਕੀ ਫਤਿਹ ਸੋਰਠਾ ਮਹਲਾ ਪਹਿਲਾ ਜਿਨਿ ਸਤਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ ਤਿਨਾਂ ਠਾਕ ਨਾ ਪਾਈਐ ਪਿਆਰੇ ਅਮਰਤ ਰਸਨ ਹਰੇ ਬੂਡੇ ਭਾਰੇ ਐ ਬਿਨਾ ਪਿਆਰੇ ਤਾਰੇ ਨਦਰ ਕਰੇ